ਤੇਰੇ ਆਲਿਆਂ ਨੇ ਬੋਕੀ ਬਾਤ ਕੀਤੀ ਸਾਡੇ ਪਿੱਤੇ ਹੀ ਖਤਮ ਕਰ ਤੇ ਟੋਕਿਆਂ ਨੂੰ ਗੇੜੇ ਦਵਾ ਦਵਾ ਕੇ ਅੱਲਾਹ ਮਾਫ ਕਰੇ ਸਮੋਸੇ ਲਿਆ ਇੱਕ ਇੱਕ ਸਮੋਸਾ ਖਾਣਾ ਇਹਨਾਂ ਨੇ ਬਹੁਤੇ ਨਹੀਂ ਖਾਣਦੇ ਐਸੇ ਆ ਇੱਕ ਇੱਕ ਸਮੋਸਾ ਬੜਾ ਬਾਤ 20 30 ਦੇ ਪਕੌੜੇ ਲਾਇਆ ਵੀ ਦਸਾਂ ਦੇ ਲਿਆ ਹੀ ਬੜੇ ਤੁਹਾਡਾ ਨਾ ਚੱਲਦਾ ਡੇਰੇਆਂ ਦਾ ਨਾ ਦੇ ਦੇ ਤਾਂ ਚੜ ਕੇ ਨਾ ਜਰਾ ਇੱਥੇ ਮੇਰੀ ਗੱਲ ਸੁਣ ਉਹ ਮੇਰੇ ਅੱਗੋਂ ਛਾੜ ਦੇ ਨੂੰ ਇੱਥੋਂ ਇੱਥੋਂ ਕਰ ਉਹ ਇਹਦੇ ਬੈਗ ਤੋਂ ਜਾ ਕੇ ਰਿਕਾਰਡਿੰਗ ਆਨ ਕਰ ਇਹਦੀ ਬਹੁਤ ਜ਼ਿਆਦਾ ਹਨਾ ਹੈਗੇ ਸੀ ਉਧਰ ਦੇ ਵਿਕਾਰ ਵਾਲੇ ਮੁਲਖ ਦੇ ਸਾਹ ਮੁਲਖ ਨਹੀਂ ਬੇਬੇ ਨਨਕਾਣਾ ਪਾਸੇ ਦੇ ਸੀ ਸਾਰੇ ਸਵੇਰ ਤੋਂ ਹਨਾ ਲਸਣ ਤੇ ਸਵਾ ਪਾਇਆ ਕਰੂੰਗੀ ਲਸਣ ਮੋਟਾ ਹੋਊਗਾ ਆਪਣਾ ਮੋਟਾ ਬੇਬੇ ਉਹ ਕੁਸ਼ਤੀ ਲੜਾਉਣੀ ਲਸਣ ਨੂੰ ਹਾਂਜੀ ਅਸਲਾਮ ਵਾਲੇਕੁਮ ਜੀ ਕੀ ਹਾਲ ਚਾਲ ਆ ਉਮੀਦ ਕਰਦੇ ਆ ਵਧੀਆ ਹੋਵੋਗੇ ਵੈਲਕਮ ਆਈ ਦੇ ਨਵੇਂ ਵਲੌਗ ਚ ਸਵਾਗਤ ਆ ਜੀ ਆਇਆਂ ਨੂੰ ਆਖਦੇ ਆ ਨਵੇਂ ਵਲੌਗ ਦੇ ਵਿੱਚ ਤੇ ਆਪਾਂ ਪਹੁੰਚੇ ਆਏ ਆ ਘਰੇ ਜਿਵੇਂ ਤੁਹਾਨੂੰ ਕੱਲ ਦੇ ਵਲੌਗ ਚ ਪਤਾ ਲੱਗ ਹੀ ਗਿਆ ਹੋਣਾ ਮੈਂ ਤੇ ਮੈਂ ਕਿ ਆਪਾਂ ਇੱਥੋਂ ਕੰਟੀਨਿਊ ਕਰਦੇ ਆ ਅੱਜ ਦਾ ਵਲੌਗ ਆਪ ਦਾ ਸੋ ਪਿੱਛੇ ਮੇਰੇ ਸਾਇਮ ਆ ਸਾਇਮ ਓਏ ਹਾਂ ਭਾਈ ਇਹਨੇ ਕਰ ਲਈ ਆ ਛੁੱਟੀ ਤੇ ਛੁੱਟੀ ਦੇ ਵਿੱਚ ਇੱਕੋ ਕਰਾਈ ਦਾ ਫਿਰ ਕੰਮ ਕਿਉਂਕਿ ਨਿਆਣੇ ਫੇਰ ਛੁੱਟੀ ਜਦੋਂ ਕਰਦੇ ਨਾ ਤੇ ਫੇਰ ਕੰਮ ਕਰਦੇ ਆ ਘਰੇ ਸੋ ਇਹ ਵੀ ਬਈ ਚਾਹ ਹੀ ਹੁੰਦਾ ਇਹਨਾਂ ਨੂੰ ਤੇ ਕਿਹੜਾ ਕਿਹੜਾ ਕੀਤਾ ਅੱਛਾ گویا ਚੁਕਿਆ ਪਹਿਲਾਂ ਸਵੇਰ ਸਵੇਰ ਇੰਨੇ ਦੇਣਾ ਜਿਹੜਾ ਪਿਆਸ ਉਹ ਮੈਂ ਤੁਹਾਨੂੰ ਦੱਸਿਆ ਸੀ ਨਾ ਕੱਲ ਵਾਲੇ ਵਲੌਗ ਦੇ ਵਿੱਚ ਜਦੋਂ ਵਕਾਰ ਚੱਕਦੇ ਸੀ ਮੈਂ ਕਿਹਾ ਵੀ ਇਹ ਮੈਨੂੰ ਵੀ ਜਾ ਕੇ ਚੱਕਣਾ ਪੈਣਾ ਪਰ ਸ਼ੁਕਰ ਆ ਬਚਤ ਹੋ ਗਈ ਤੇ ਸਾਲੇ ਭਾਤ ਤਾਂ ਸਾਰਾ ਕੰਮ ਨਹੀਂ ਪੜ ਗਿਆ ਸਾਰਾ ਨਹੀਂ ਪੜ ਗਿਆ ਵੱਡੀਆਂ ਗੱਲਾਂ ਹੈ ਇਹ ਇਤਬਾਰ ਇਹਦਾ ਉਹੀ ਇਤਬਾਰ ਨਹੀਂ ਹੈ ਕਿ ਤੁਹਾਨੂੰ ਮੈਂ ਬੱਚਾ ਖੋਣਾ ਯਾਰ ਓਏ ਓਏ ਯਾਰ ਇਹ ਸੋਹਣਾ ਕਿੰਨਾ ਹੈ ਨਾ ਹਾਂ ਓਏ ਬੱਗੂ ਕੋਸ਼ਾ ਉਹ ਵਾਰ ਬਹੁਤ ਦਿੱਕਤ ਸੀ ਨਹੀਂ ਸੋਹਣਾ ਲੱਗਦਾ ਇਹਨੇ ਇੱਥੇ ਥਾਂ ਬਣਾਤੀ ਸੈਮ ਨੇ ਇਹਦੀ ਨਹੀਂ ਇੱਕ ਦਿਨ ਨਾ ਬਹੁਤ ਕੋਰਾ ਪਿਆ ਸੀਗਾ ਤੇ ਉਹ ਨਾ ਕੁੱਤੀ ਆਪੇ ਚੱਕ ਲਈ ਅੰਦਰ ਅੱਛਾ ਤੇ ਅੱਬੂ ਨੇ ਚੱਲਣਾ ਰੱਖਤਾ ਤੇ ਅਗਲੇ ਦਿਨ ਮੈਂ ਕਿਹਾ ਇੱਥੇ ਜਗਾ ਬਣਾ ਦਿਨਾ ਫੇਰ ਚੱਕੀ ਫਿਰੂਗੀ ਉਹਨੂੰ ਆਹੋ ਇੱਥੇ ਸੀਗਾ ਇੱਥੇ ਠੰਡ ਬਹੁਤ ਹਾਂ ਇੱਥੇ ਠੰਡ ਹੈ ਕੋਰਾ ਬਹਿਣਾ ਪਿਆ ਹੁਣ ਸੋ ਬਸ ਹੁਣ ਆਪਾਂ ਪਹਿਲੇ ਨਾਸ਼ਤਾ ਕਰ ਲਈਏ ਮਤਲਬ ਰੋਟੀ ਖਾ ਲਈ ਰੋਟੀ ਪੱਕਦੀ ਪਈ ਆ ਬੇਬੇ ਹੈ ਨਹੀਂ ਹਲੇ ਘਰੇ ਤੇ ਬੇਬੇ ਨੇ ਜਾਣਾ ਹਨਾ ਹਾਂ ਪਤਾ ਨਹੀਂ ਆ ਜਾਣਗੇ ਮੇਰੇ ਖਿਆਲ ਆ ਤੇ ਫਿਰ ਹਾਂ ਉਹਨਾਂ ਨੇ ਆ ਜਾਣਾ ਵਾ ਤੇ ਹੁਣ ਆਪਾਂ ਨਾਸ਼ਤਾ ਕਰ ਲਈਏ ਤੇ ਨਾਸ਼ਤੇ ਤੋਂ ਬਾਅਦ ਬਾਦਿਆਂ ਅੱਗੇ ਉਹ ਤੂੰ ਦੰਦ ਕੱਢੀ ਜਾਣਾ ਓਏ ਹੈ ਓਏ ਤੈਨੂੰ ਬੜਿਆ ਹਾਸੇ ਹੁੰਦੇ ਆ ਇਹ ਵੇਖਿਆ ਹਦਾ ਵਾਂ ਕਿ ਬਲੌਗ ਬਣਾਉਂਦੇ ਆ ਕਿ ਉਹ ਦੰਦ ਦੰਦ ਬਾਹਰ ਹੀ ਜਾਂਦੇ ਵਾ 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 ਲੋ ਜੀ ਨਾਸ਼ਤਾ ਆਪਣਾ ਹੁੰਦਾ ਪਿਆ ਤਿਆਰ ਚੁੱਲੇ ਦੀ ਰੋਟੀ ਚੁੱਲੇ ਤੇ ਮਤਲਬ ਜਿਹੜੀ ਪੱਕ ਦੀ ਅੱਗ ਵਾਲੇ ਤੇ ਏ ਪੱਕ ਚੱਲਾ ਪਰੋਠਾ ਜਿਆ ਤੇ ਫੇਰ ਆਪਾਂ ਖਾ ਕੇ ਵੱਧਦੇ ਆ ਅੱਗੇ ਲੋਈ ਕੁਲਤੇ ਜਾਂਦੇ ਜਾਂਦੇ ਰਾਹ ਦੇ ਵਿੱਚ ਨਾ ਆਏ ਹਾਏ ਓਏ ਫੀਟਰ ਤੇ ਲਾਈ ਆ ਫੀਟਰ ਤੇ ਲਾਈ ਆ ਲੋਈ ਕਿਹੜੇ ਕੰਮ ਨੂੰ ਲੱਗਾ ਹੋਇਆ ਇਹ ਰੋਲਾ ਕੀ ਬਣਿਆ ਹੁਣ ਟਾਇਰ ਖਰਾਬ ਆ ਜੀ ਤੇ ਫੇਰ ਇਹਨੂੰ ਕੋਈ ਲਾ ਕੇ ਹੱਥ ਤੇ ਹੋ ਜਾ ਸ਼ੁਰੂ ਹੱਥੀ ਲੈ ਲੋ ਹਾਏ ਹਾਏ ਹੱਥੀ ਤਾਂ ਹੁਣ ਆਈ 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 ਉਹ ਮਰ ਗਈ ਇਹ ਤਾਂ ਔਖਾ ਹੋਇਆ ਪਿਆ ਤੇਰਾ ਦਸ ਜੱਦ ਉਹ ਕੀ ਹੋਇਆ ਇਹਨ ਦਾ ਵੇਖ ਹੁਣ ਰੌਲਾ ਕੀ ਬਣਿਆ ਆਹ ਚੜ ਗਿਆ ਯਾਰ ਜੋਰ ਨਾਲ ਨਹੀਂ ਤਾਂ ਇਹ ਆਦਮ ਚੌਧਰੀਆਂ ਨੂੰ ਕਹੋ ਕੋਈ ਕੁਝ ਚੌਧਰੀ ਇਹ ਤੇਰੇ ਆਪਦੀ ਮਸ਼ੀਨ ਹੋਏ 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 ਵਿਚਾਰ ਹੈ ਸਹੀ ਨੇ ਲੈ ਅੰਦਾਜ਼ ਯਾਰ ਤੇ ਉਹ ਕਰ ਕੇ ਗਿਆ ਸਹੀ ਉਹ ਤੇਨ ਫਿਰ ਤੇ ਲੈ ਤੇ ਵੈਸੇ ਲਾ ਕੇ ਕਿਸੇ ਦਾ ਉਹਦਾ ਪੱਟ ਲਿਆ ਰਾਤ ਨੂੰ ਕਿਸੇ ਦਾ ਲਾਇਆ ਨਹੀਂ ਕਿਸੇ ਨੇ ਪੱਟਣਾ ਹੀ ਪੈਣਾ ਯਾਰ ਪੱਟ ਲੋ ਪੱਟ ਲੋ ਹਣ ਵੇਚ ਦੇਣਾ ਇਹ ਕਿੰਨੇ ਦਾ ਵੇਣਾ 700 ਦਾ ਝੁਗੇ ਝੋਣਾ ਮਰੇ ਇਹਨਾਂ ਦੀ ਨਾ ਹੋ ਗਈ ਆ ਬੱਸ ਹੁਣ ਇਹਨਾਂ ਦੀ ਆਵਾਜ਼ ਤੱਕ ਨਹੀਂ ਨਿਕਲਦੀ ਭਈ ਹੈ ਤੇਰੇ ਵਾਲਿਆਂ ਨੇ ਬੋਕੀ ਬਾਤ ਸੀ ਸਾਡੇ ਫਿੱਤੇ ਹੀ ਖਤਮ ਕਰ ਤੇ ਟੋਕਿਆਂ ਨੂੰ ਢੇੜੇ ਦਵਾ ਦਵਾ ਕੇ ਅੱਲਾਹ ਵਾਹ ਕਰੇ ਆ ਸਾਡੇ ਸਿਰ ਹੁੰਦੇ ਭਾ ਯਕੀਨ ਮਰੋ ਟੋਕਾ ਵੀ ਇਹਨਾਂ ਦਾ ਆਉਂਦਾ ਹੀ ਖੋ ਸਾਡੇ ਆਤਮਾਰਥ ਕੰਮ ਕਰਾ ਕਰਾ ਕੇ ਹੁਣ ਗੁਰਦੇ ਪਿੱਤੇ ਫੇਲ ਹੋ ਗਏ ਆ ਫੇਲ ਤੇਰੇ ਹੋ ਗਏ ਵੇਜਾ ਸ਼ਾਨ ਖੜਾ ਕੀਤਾ ਤੂੰ ਹੈਂ ਹੈਂ ਯਾ ਭਜਾ ਕੇ ਚਲੋ ਮੈਂ ਚੱਲਾਂ ਅਸੀਂ ਪੋੜ ਲੂੰ ਤਾਂ ਡੇਰੇ ਆ ਗਿਆ ਪਰੋਣੇ ਤਾਂ ਹੁਣ ਆਪਾਂ ਡੇਰੇ ਜਾਂਨੇ ਉਹਨਾਂ ਟੱਕਰ ਤੇ ਜਾ ਕੇ ਕਹਦਾ ਕਿੱਥੇ ਤੇਰਾ ਡੋਗਰ ਦਲੇਰ ਲੱਡੀ ਏ ਮੇਰੇ ਕਾਰ ਸਾਹਮਣੇ ਹੈਂ ਸੁਣਾ ਹਾਂਜੀ ਕਿੱਦਾਂ ਵਧੀਆ ਵਧੀਆ ਗਈ ਵਧੀਆ ਗੁਜਰ ਆਇਆ ਬੈਠਾ ਇਹ ਹੁਣ ਤੁਹਾਨੂੰ ਪਤਾ ਹੀ ਆ ਗੁਜਰਦਾ ਦੇ ਇਹਦੇ ਬਾਰੇ ਮੈਂ ਕੀ ਇੰਟਰੋਡਕਸ਼ਨ ਦਵਾ ਮੋਸੇ ਮਗਾ ਲਾ ਪਹਿਲੇ ਇਦਾਂ ਨਹੀਂ ਸੁੱਕੇ ਨੇ ਸਾਨੂੰ ਬਾਅਦ ਮੰਡ ਮਾਰ ਲਾ ਯਾਰ ਯਕੀਨ ਮੰਨ ਐਸੇ ਖਬੀਸ ਇਨਸਾਨ ਆ ਮੰਡ ਮਾਰ ਲਾ ਯਾਰ ਤੇਰੇ ਖਾਣ ਤੋਂ ਸਵਾ ਤੁਹਾਡੇ ਢਿੱਡਾ ਘਟੋਏ ਹੋਏ ਟੋਏ ਆ ਯਾਰ ਤਬਾ ਮਗਾ ਲਾ ਅਸੀਂ ਹੈ ਅਸੀਂ ਵੱਡਾ ਕੋਟ ਲਾ ਦੇਣਾ ਯਾ ਸਾਨੂੰ ਉਸ ਮੋਸੇ ਨਾਲ ਮੋਸੇ ਪਕੌੜੇ ਓਏ ਛੇਤੀ ਲੈ ਕੇ ਆ ਓਏ ਮੋਸੇ ਚਾਹ ਬਣਵਾ ਲਾ ਹਾਂ ਚਾਹ ਬਣਵਾ ਲਾ ਸੁਥਰੀ ਸੋਹਣੀ ਨਿੱਕੇ ਕੱਪਾਂ ਚ ਅਸੀਂ ਚਾਹ ਭਾਵੇਂ ਰਹਿਣ ਦੇ ਚਾਹ ਪੀ ਕੇ ਆ ਚਾਹ ਰਹਿਣ ਦੇ ਨਹੀਂ ਚਾਹ ਚਾਹ ਸਮੋਸੇ ਤਾਂ ਬਾਅਦ ਚੱਲ ਜੂਗੀ ਅੱਛਾ ਹਾਂ ਮਾਫੀ ਹੈ ਨਹੀਂ ਨਹੀਂ ਚਲੋ ਜੀ ਠੀਕ ਹੈ ਲਓ ਜੀ ਚਰ ਸਾਹਿਬ ਲੈ ਆਓ ਸਮੋਸੇ ਲੈ ਆ ਗੱਲ ਸੁਣ ਲੈ ਮੇਰੀ ਸਮੋਸੇ ਲੈ ਆ ਇੱਕ ਇੱਕ ਸਮੋਸਾ ਖਾਣਾ ਇਹਨਾਂ ਨੇ ਬਹੁਤੇ ਨਹੀਂ ਖਾਂਦੇ ਆ ਇੱਕ ਇੱਕ ਸਮੋਸਾ ਬੜਾ ਬਾਤ ਹੈ 20 30 ਦੇ ਪਕੌੜੇ ਲੈ ਆ ਵੀ 10 ਦੇ ਲੈ ਆਈ ਬੜੇ ਆ ਤੁਹਾਡਾ ਨਾਂ ਚੱਲਦਾ ਡੇਰਿਆਂ ਦਾ ਇਹਨਾਂ ਨੇ ਦੇ ਦੇਣਾ ਤੁਹਾਨੂੰ ਲਾਦੇ ਬੰਦੇ ਆ ਤੁਹਾਡਾ ਵੈਸੇ ਕਈ ਯਾਰ ਡੇਰੇ ਵਾਲੇ ਨੇ ਭੇਜਿਆ ਉਹਨਾਂ ਨੂੰ ਵੈਸੇ ਹੀ ਦੇ ਦੇ ਜਾ ਯਾਰ ਅੱਛਾ ਘਰ ਚਾਹ ਜਾ ਕੇ ਜਾ ਤੇ ਸਮੋਸੇ ਲਿਆ ਚਾ ਅੱਧਾ ਦਾ ਕਾਪੀ ਕਹੀਂ ਯਾਰ ਹਲੇ ਪੀ ਕੇ ਆਇਆ ਕਬਰਸਤ ਉਹ ਤੁਸੀਂ ਫੇਰ ਰਹਿਣ ਅੱਛਾ ਇਹ ਮੈਂ ਤੁਹਾਨੂੰ ਸ਼ੋਹਰਤ ਦੱਸਾਂ ਇਹ ਹੈ ਕਬਰਸਤਾਨ ਓਏ ਕਬਰਸਤਾਨ ਡਰੋਨ ਨਾਲ ਡੋਨੇਰ ਖਦਾਦੇਓ ਬੰਦੇਓ ਤੁਸੀਂ ਮਰਦੇ ਮਰਦਿਆਂ ਦੀ ਵੀਡੀਓ ਬਣਾਈ ਯਾਰ ਕਬਰਸਤਾਨ ਦੇ ਡਿਵੈਲਪਮੈਂਟ ਬੜੀ ਕੀਤੀ ਫਲਾਈ ਤਨ ਨਹੀਂ ਵਾਕਈ ਸਾਡੇ ਨਾ ਪਿੰਡ ਦਾ ਜਿਹੜਾ ਕਬਰਸਤਾਨ ਆ ਮਾਡਰਨ ਮਾਡਲ ਕਬਰਸਤਾਨ ਮਾਡਰਨ ਕੀ ਉੱਥੇ ਮੈਂ ਹੁਣ ਕੋਈ ਐਸੀ ਗੱਲ ਨਹੀਂ ਕਰਨੀ ਜੁਗਤਬਾਜ਼ੀ ਹੋ ਜਾਣੀ ਥੋੜੀ ਜੀ ਤਾਂ ਮਵੇਸੇ ਪਿੰਡ ਦਾ ਜਿਹੜਾ ਸਾਡਾ ਕਬਰਸਤਾਨ ਹੈ ਨਾ ਲਾਈਟਾਂ ਵਗੈਰਾ ਲੱਗੀਆਂ ਹੋਈਆਂ ਵਾ ਬੜਾ ਸੋਹਣਾ ਉਹਨਾਂ ਨੇ ਇੱਕ ਨਿਜ਼ਾਮ ਬੜਾ ਸੋਹਣਾ ਤਰਤੀਬ ਬਣਾਈ ਹੋਈ ਹੈ ਤਾਂ ਬੜਾ ਵਧੀਆ ਉਹਦੀ ਵੀਡੀਓ ਬਣਾ ਰਹੀ ਸੀ ਸ਼ੂਟ ਕਰ ਰਹੀ ਸੀ ਤਾਂ ਹੁਣ ਆ ਗਿਆ ਆਪਣੇ ਕੋਲੇ ਇਹ ਤੇ ਇਹਨਾਂ ਨੇ ੜਾਉਣਾ ਇੱਥੇ ਡਰੋਨ ਜੇ ਬੈਟਰੀ ਬਚਾ ਕੇ ਲਿਆਏ ਹੋਏ ਤਾਂ ਸੋ ਥੋੜੀ ਜੀ ਇਨਫੋਰਮੇਸ਼ਨ ਤੁਹਾਨੂੰ ਨਾਲ ਸ਼ੇਅਰ ਕਰ ਦਾਂਗੇ ਆਸ-ਪਾਸੇ ਡੇਰੇ ਦੀ ਤਾਂ ਚਲੋ ਇਹ ਹੁਣ ਲਿਆ ਜਾ ਭੱਜ ਕੇ ਯਾਰ ਲਓ ਜੀ ਗੁੱਜਰ ਸਾਹਿਬ ਨੇ ਚਲਾ ਦਿੱਤਾ ਵਾ ਡਰੋਨ ਵਾ ਗੁਜਰਾ ੜਾਦੇ ਹੁਣ ਜਰਾ ਕਿਨੂੰ ਲੈ ਇਥੇ ਸ਼ਾਟ ਆਪਣੇ ਉੱਤੇ ਫਿਰ ਦਿਆਂਦਾ ਲਾਵਾਂਗੇ ਵਿੱਚ ਬਲੌਗ ਦੇ ਕਿਉਂ ਵੀ ਪਤਾ ਲੱਗੇ ਵੀ ਸਾਰਿਆਂ ਨੂੰ ਤਾਂ ਚਾੜ ਕੇ ਨਾ ਜਰਾ ਇੱਥੇ ਮੇਰੀ ਗੱਲ ਸੁਣ ਉਹ ਮੇਰੇ ਅੱਗੋਂ ਛਾੜ ਦੇ ਨੂੰ ਇੱਥੋਂ ਇੱਥੋਂ ਕਰ ਤੇ ਉਹ ਇਹਦੇ ਬੈਗ ਤੋਂ ਜਾ ਕੇ ਰਿਕਾਰਡਿੰਗ ਔਨ ਕਰ ਇਹਦੀ ਲੋ ਜੀ ਨਾਲ ਡਰੋਨ ਸ਼ਾਟ ਆ ਤੇ ਨਾਲ ਮੈਂ ਤੁਹਾਨੂੰ ਇੱਕ ਚੀਜ਼ ਵਿਜ਼ਿਟ ਕਰਉਣਾ ਆਪਣੇ ਲੱਗੇ ਹੋਇਆ ਆਲੂ ਠੀਕ ਆ ਆਲੂ ਤੁਹਾਨੂੰ ਮੈਂ ਵਿਜ਼ਿਟ ਕਰਾ ਰਿਹਾ ਵਾਂ ਆ ਆਲੂ ਲੱਗਿਆ ਜੀ ਦੋਹਾਂ ਕਿੱਲਾਂ 'ਚ ਠੀਕ ਆ ਸੋ ਆਲੂ ਦੀ ਫਸਲ ਸਾਡੇ ਵੱਲ ਹੁੰਦੀ ਆ ਸਿਆਲਾਂ ਨੂੰ ਇਹ ਵੀ ਇੱਥੋਂ ਕੱਢ-ਕੱਢ ਕੇ ਖਾਵਾਂਗੇ ਚਿਪਸ। ਕੀ ਬਾਤ ਆ ਹੈ? ਤਨ ਇਥੋਂ ਮੈਂ ਪੱਟ ਕੇ ਵੀ ਵਿਖਾ ਦਿੰਨਾ ਵਾਂ। ਆਏ ਹਾਏ ਹਾਏ ਹਾਏ। ਲੋ ਜੀ। ਲੋ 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 ਲੋ। ਆਲੂ ਹਲੇ ਛੋਟੇ-ਛੋਟੇ ਆ ਨਿਕੇ ਨਿਕੇ ਤੇ ਉੱਤੇ ਡਰੋਨ ਚੱਲਣਦੇ ਆ ਹੈ। ਤੇ ਥੱਲੇ ਆਲੂ ਆਏ ਹਾਏ ਹਾਏ ਕੀ ਬਾਤ ਆ। ਲੋ ਗੁਜਰ ਸਾਹਿਬ। ਹੁਣ ਥੱਲੇ ਤਾਂ ਮਿਲਣਾ ਹੀ ਸੀ। ਸਮੋਸੇ ਆ ਗਏ। ਉਹ ਡੋਗਰਾ ਹਲਕਾ ਨੂੰ ਜਾਣਾ ਹੁੰਨਾ। ਲੋਈ ਖਾ ਕੇ ਕਿਹੜਾ ਮੁੜ ਕੇ ਲੱਪਣੇ ਨਹੀਂ ਆਹੋ ਲੋ ਜੀ ਸਮੋਸੇ ਖਾ ਲੀਏ ਡਰੋਨ ਸ਼ੌਟ ਢਾਲਿਆ ਤੁਹਾਨੂੰ ਕਲਿੱਪਾਂ ਲਾ ਕੇ ਵਿਖਾਵਾਂਗੇ ਵਿੱਚ ਖਾਤੀਆਂ ਹੋਣੀ ਹੁਣ ਤੈ ਹੀ ਤੇ ਆਗੀਆਂ ਹੋਣੀਆਂ ਤੁਹਾਨੂੰ ਨਜ਼ਰ ਗਰਮ ਗਰਮ ਜਲੇਬੀਆਂ ਵੀ ਕਢਾ ਕੇ ਲਿਆਓ ਡੇੜਾ ਜੀ ਮਿੰਟ ਮਾਰੋ ਤੁਸੀਂ ਤਾਂ ਮਹਿੰਗੇ ਪੈ ਗਏ ਇਹਨਾਂ ਸਾਲੇ ਮੈਂ ਡਰੋਨ ਨਵਾਂ ਨਾ ਲੈ ਲਾਂ ਖਾਨੇਗਾ ਹੈ ਸਾਨੂੰ ਚੱਲਣਾ ਸੌਖਾ ਨੀਗਾ ਜਾਓ ਚਾਹ ਆ ਗਈ ਇਹਨਾਂ ਦੀ ਫਰਮਾਇਸ਼ ਤੇ ਜਾ ਜਾਨ ਛੱਡ ਯਾਰ ਹੁਣ ਇਹ ਪੀ ਲਾ ਤੇ ਮੇਰਾ ਭਰਾਜਾ ਲੈ ਡੋਗਰ ਉਹ ਕੱਪ ਤਨ ਮੈਂ ਕਹੇ ਛੋਟੇ ਲੈ ਕੇ ਆਉਣੇ ਵੱਡੇ ਆ। ਇਹ ਵੱਡੇ ਆ ਚੰਗੇ ਬਲਵੇਂ ਕਰਗੜਾ ਕੱਪ ਆ। ਇਹ ਚਾਹ ਦਾ ਟਾਈਮ ਆ, ਰੋਟੀ ਦੀ ਵੀ ਤਿਆਰੀ ਕਰ। ਮੁਰਗੀ ਦੇਸੀ ਢਾਲਾ ਮੰਡਵਾ। ਲੋ ਜੀ ਗੱਲ ਐ ਆਈ ਚੱਲੇ ਆ। ਇਹਨਾਂ ਨੇ ਜਾਣਾ। ਯਾਰ ਹਲੇ ਨਹੀਂ ਚੱਲੇ ਅਸੀਂ। ਯਾਰ ਇੱਥੇ ਹੀ ਆ ਹਲੇ। ਤੂੰ ਸਾਨੂੰ ਕੱਢਣ ਨੂੰ ਫਿਰਦਾ ਇੱਥੇ ਹੀ ਆ। ਨਹੀਂ ਨਹੀਂ ਕੱਢਣ ਨੂੰ ਤਾਂ ਨਹੀਂ ਮੈਂ ਫਿਰਨਿਆ। ਆ ਬਾਈ ਵੀ ਆ ਗਿਆ। ਚਾਹ ਪੀਓ, ਮੁਰਗੀ ਜੋ ਮਰਜੀ ਤੁਹਾਡਾ ਜੀ ਕਰੇ। ਕਿਉਂ ਜੀ ਚੌਰ ਸਾਹਿਬ ਪਰ ਹੁਣ ਜਾਓ। ਅਸੀਂ ਤੇਰੇ ਡੇਰੇ ਦੀ ਰਾਖੀ ਬੈਠੇ ਹੀ ਸੀ। ਰਾਖੀ ਬੈਠੇ ਮੈਂ ਜੰਗਾ ਸੋਨਾ ਦੱਬਿਆ ਇੱਥੇ। ਲੋ ਜੀ ਗੱਲ ਐ ਚਾਹ ਪੀ ਕੇ ਯਾਰੋ ਨੇ ਮੇਰੇ ਚੱਲੇ ਅੱਲਾ ਕਰੇ ਖੈਰ ਸੁਖ

ਤਾ ਹੁਣ ਘਰੇ ਜਾਂਦੇ ਆਪਾਂ ਬਸ ਨਿਬੜਗੀਆਂ ਗੱਲਾਂ ਬਾਤਾਂ ਘਰੇ ਆ ਗਏ ਆ ਤੇ ਬੇਬੇ ਵੀ ਲਹੌਰੋਂ ਮੁੜਿਆਈ ਆ ਹੈ ਵੀ ਬੇਬੇ ਹਾਂ ਮੈਂ ਲਹੌਰ ਗਈ ਸੀ ਲੈ ਉਹ ਤਾਂ ਠੀਕ ਆ ਸਾਡੇ ਤਾਂ ਚੁੱਲ੍ਹੇ ਹੀ ਸੁੰਨੇ ਹੋ ਗਏ ਕਿਉਂਕਿ ਨਾ ਪਕਾਉਣ ਨਾ ਕੁਛ ਲੈਣਾ ਨਾ ਦੇਣਾ ਹੈ ਬੇਬੇ ਜੋ ਹੈ ਨਹੀਂ ਬੇਬੇ ਤੇ ਹੈ ਨਹੀਂ ਸੀ ਕਸਮੇ ਮੈਂ ਮੈਂ ਪਹਿਲਾਂ ਪਹੁੰਚ ਗਿਆ ਮੈਂ ਕੱਲ ਆਇਆ ਬੇਬੇ ਹਾਂ ਮੇਰਾ ਲੋਰੋਂ ਨੂ ਜੀ ਨਹੀਂ ਸੀ ਕਰਦਾ ਮੈਂ ਤਾਂ ਕਿ ਸਭ ਕੁਛ ਛੱਡ ਛੁੱਟ ਕੇ ਲੋਰੀ ਚੱਲ ਜੀ ਗੇ ਲੋਰ ਲੋਰ ਲੋਰੀ ਆ ਆਈਡੀਆ ਵਾਲੇ ਕਹਿੰਦੇ ਨਹੀਂ ਹੁੰਦੇ ਲੋਰ ਲੋਰੀ ਆ ਨਹੀਂ ਤਾਂ ਆਹ ਨਾ ਛੱਡੋ ਆਹ ਦਾ ਛੱਡੋ ਹਾਂ ਹੁਣ ਦੱਸੋ ਕਿੰਨਾ ਖੁਸ਼ ਹੁੰਦੇ ਉਹ ਆਣ ਕੇ ਉੱਥੇ ਨਹੀਂ ਉਹ ਤਾਂ ਹੁੰਦੇ ਆ ਮਾਸ਼ਾਅੱਲਾ ਚੜਦੇ ਪੰਜਾਬ ਵਾਲੇ ਤਾਂ ਤੁਸੀਂ ਦੱਸੋ ਵੀ ਤੁਹਾਡਾ ਕੀ ਰੋਸ਼ਨੀਆਂ ਦਾ ਸ਼ਹਿਰ ਉਹ ਉਹ ਤਾਂ ਬੇਬੇ ਕਰਾਚੀ ਆ ਵੇ ਬੇ ਬਹੁਤ ਪਿਆਰਾ ਕਰਾਚੀ ਤੇ ਵੇਖੀ ਨਹੀਂ ਮੈਂ ਪਰ ਇਹ ਬਹੁਤ ਪਿਆਰਾ ਸ਼ਾਇਰ ਸੋਣਾ ਸੋਣਾ ਬਹੁਤ ਸੋਣਾ ਲੈ ਬੇਬੇ ਨਾ ਰਹਿ ਗਈ ਹਫਤਾ ਤੇ ਮੈਂ ਹਿਸਾਬ ਲਾ ਲਿਆ ਇਹ ਨਾ ਮੁੜਦੇ ਹੋਏ ਮੇਰਾ ਜੀ ਕਹਦਾ ਪਿੰਡਾਂ ਚ ਕੀ ਹੈ ਮਿੱਟੀ ਟੱਟਾ ਦੇ ਨਾ ਬੇਬੇ ਪਿੰਡ ਪਿੰਡ ਹੀ ਆ ਓਜਵਾ ਕਨ ਪਤਾ ਨਹੀਂ ਕੀ ਇਹਦਾ ਪਿਆਰਾ ਲੋਕੀ ਗਾਹ ਨੋ ਜਾਂਦਾ ਤੁਸੀਂ ਪਛਾਣੂ ਆਂ ਨਹੀਂ ਬੇਬੇ ਪਛਾਣੂ ਆਨੇ ਇਹ ਵੈਸੇ ਸੋਹਣੀ ਲੱਗਦੀ ਆ ਸਾ ਉੱਥੇ ਮਿੱਟੀ ਹੈਗੀ ਆ ਜਿੰਨੇ ਮਰਜੀ ਫੁੱਲ ਬੂਟੇ ਬੀਜ ਲੋ ਹਾਂ ਮੈਂ ਮਿੱਟੀ ਵੇਖਦੀ ਸੀ ਮੈਂ ਕਿਹਾ ਮਿੱਟੀ ਕਹਿੰਦੇ ਹੈ ਨਹੀਂ ਕਿ ਮਿੱਟੀ ਬਥੇਰੀ ਆ ਉੱਥੇ ਅੱਛਾ ਵੀ ਉੱਥੇ ਜਾਵੇ ਮਿੱਟੀ ਲਓ ਵੀ ਤੁਸੀਂ ਹਾਂ ਮੈਂ ਮਿੱਟੀ ਵੇਖ ਲਈ ਉੱਥੇ ਵੀ ਮੈਂ ਕਿਹਾ ਵੀ ਮਿੱਟੀ ਹੈਗੀ ਆ ਇੱਥੇ ਇੱਥੇ ਪਟ ਪਟ ਕੇ ਦੀਆ ਲੈ ਜਾਂਦੇ ਆ ਮਿੱਟੀ ਭੋਰਾ ਭੋਰਾ ਨਹੀਂ ਬੇਬੇ ਉੱਥੋਂ ਲਿਆ ਜਾਂਦੇ ਕਿੱਥੋਂ ਜਾਂਦੇ ਆ ਮਿੱਟੀ ਪਤਾ ਕਿੱਥੋਂ ਲਿਆਉਂਦੇ ਆ ਤੁਸੀਂ ਵਲੌਗਾਂ 'ਚ ਵਲੌਗਾਂ 'ਚ ਵੇਖੇ ਬੇਬੇ ਨੇ ਬੇਬੇ ਹਾਂ ਜਾਂਦੇ ਆ ਹਾਂ ਜਾਂਦੇ ਆ ਮੈਂ ਵੀ ਹੁਣ ਮਡਾਰ ਸ਼ੇਰਾਂ ਦੀ ਮੰਗਾਉਣੀ ਆ ਹਾਂ ਤਬਾਸ ਹੁਣ ਮੈਨੂੰ ਐਂ ਦੱਸੋ ਸਵੇਰੇ ਕੀ ਪਕਾ ਕੇ ਖਵਾਣਾ ਵਾ ਜਿਹੜੀ ਸ਼ੈ ਕਹੂੰਗਾ ਤੂੰ ਉਹ ਪਕਾ ਕੇ ਖਵਾਉਂਗੀ ਹੋਰ ਸਵੇਰੇ ਆਪਾਂ ਨਾ ਸਵੇਰ ਵਾਲੇ ਵਲੌਗ ਦੇ ਵਿੱਚ ਬੇਬੇ ਆਪਾਂ ਨਾ ਮਤਲਬ ਕੁਝ ਵਧੀਆ ਇਹ ਬਣਾਵਾ ਚਲੋ ਸਹੀ ਆ ਬਣਾ ਲਾਂਗੇ ਆਪਾਂ हां सवेरे ਤੁਹਾਨੂੰ ਅਸੀਂ ਵਲੌਗ ਦੇ ਵਿੱਚ ਨਾ ਕੁਝ ਵਧੀਆ ਪਕਾ ਕੇ ਵਿਖਾਵਾਂਗੇ ਇੱਥੇ ਮਤਲਬ ਖਾਵਾਂਗੇ ਆਪ ਦੇ ਚੁੱਲੇ ਤੇ ਪਕਾ ਕੇ ਜਰੂਰ ਨਹੀਂ ਸਾਂਝੇ ਸੁੰਝੇ ਤੇ ਨਹੀਂ ਬਣਾਉਣੀ ਇੱਥੇ ਉਹ ਲੋਕ ਆਣਾ ਵਾ ਮੇਰੇ ਵਲੌਗ 'ਚ ਆਊਗਾ ਸਾਰਾ ਕੋਈ ਸਾਂਝੇ ਚੁੱਲੇ ਤੇ ਕੁਝ ਨਹੀਂ ਹੋਣਾ ਇਹਦਾ ਚੁੱਲਾ ਧੂ ਘਟਿਆ ਪਿਆ ਵਾ ਨਹੀਂ ਘਟਿਆ ਕਾਨੂੰ ਹ ਇਹ ਵਿੱਚ ਆ ਗਿਆ ਨਾ ਆਕਚੁਅਲੀ ਮੈਂ ਹੁਣ ਸ਼ੁਰੂ ਕੀਤਾ ਆ ਤੇ ਮੈਂ ਹੀ ਵਲੌਗ ਬਣਾਉਂਗਾ ਸਾਂਝੇ ਚੁੱਲੇ ਤੇ ਕੁਝ ਨਹੀਂ ਹੋਣਾ ਭਾਈ ਮੈਂ ਤੁਹਾਨੂੰ ਦੱਸ ਦਵਾ ਇਹ ਬੇਬੇ ਦਾ ਟਾਈਮ ਨਹੀਂ ਲੱਗਦਾ ਭਾਈ ਬੇਬੇ ਅੱਜ ਕੱਲ੍ਹ ਲਾਹੌਰ ਜਾ ਰਿਹਾ ਮਾਸ਼ਾਅੱਲਾ ਕਦੇ ਕਿਤੇ ਕਦੇ ਲੋਰ ਬੇ ਬਿਜ਼ਨਸ ਕਰਦੀ ਆ ਬਿਮਾਰਾਂ ਮਰੀਜ਼ਾਂ ਨੂੰ ਲੈ ਕੇ ਜਾਣੀ ਆ ਸਵਾਬ ਆ ਮੇਰੀ ਭੈਣ ਆ ਕੱਲੀ ਆ ਵਿਚਾਰੀ ਬੇਬੇ ਦੇ ਮੇਰੀ ਮਾਸੀ ਮਤਲਬ ਬਿਮਾਰ ਸੀ ਤਾਂ ਉਹਨਾਂ ਨੂੰ ਲੈ ਕੇ ਗਿਆ ਸੀ ਵੈਸੇ ਪਰ ਇਹਨਾਂ ਦਾ ਵੇਖ ਲਾ ਹਸਪਤਾਲ ਵੀ ਗਏ ਆ ਤਾਂ ਉੱਥੇ ਜੀ ਨਹੀਂ ਕੀਤਾ ਤੇ ਜੇ ਲੋਰ ਮਾਰਕੀਟ ਜਾਂ ਕਿਤੇ ਰਹਿਣ ਚੱਲ ਗਏ ਫਿਰ ਇਹਨਾਂ ਨੂੰ ਮੁੰਡਾ ਹੀ ਹਾਂ ਲੋਰਾਂ ਚ ਹਸਪਤਾਲ ਦੀ ਸਹੂਲਤਾਂ ਬਹੁਤ ਆ ਇੱਥੇ ਤੇ ਸਹੂਲਤਾਂ ਹੀ ਨਹੀਂ ਹੈਗੀਆਂ ਉੱਥੇ ਬੜੀਆਂ ਸਹੂਲਤਾਂ ਬੜੇ ਚੰਗੇ ਲੋਕ ਆ ਮਿੰਨ ਤੇ ਮਿਲੇ ਜਿੰਨੇ ਵੀ ਮਿਲੇ ਹਨ ਸਾਰੇ ਬਹੁਤ ਚੰਗੇ ਲੋਕ ਮਿਲੇ ਆ ਪਿਆਰ ਕਰਨ ਵਾਲੇ ਸੀ ਸਾਰੇ ਪਾਰਡ ਵਾਲੇ ਇੰਨੇ ਚੰਗੇ ਸੀ ਜਿਵੇਂ ਫੈਮਿਲੀ ਤਰ੍ਹਾਂ ਇਦਾਂ ਰਹਿੰਦੇ ਸੀ ਸਾਰੇ ਹਾਂ ਇਦਾਂ ਰਹਿੰਦੇ ਸੀ ਇੱਕ ਦੂਸਰੇ ਦਾ ਕੰਮ ਕਰਦੇ ਲੋ ਜੀ ਹਸਪਤਾਲਾਂ ਦੀ ਤਰੀਫ਼ ਸੁਣ ਲੋ ਸਾਡੇਾਂ ਦੇਦਰ ਹੈ ਮੈਂ ਜਿਹੜੀ ਵਿਚਾਰੀ ਨਹੀਂ ਸੀ ਛੋਟ ਸਕਦੀ ਬੁੜੀ ਜਿਹਦਾ ਮੀਆਂ ਬਾਹਰ ਜਾਂਦਾ ਸੀ ਉਹਨੂੰ ਗਾਂਹ ਅੰਦਰ ਨਹੀਂ ਸੀ ਹੁਣਦੇ ਮੈਂ ਉਹਨੂੰ ਫਿਰ ਨਾਸ਼ਤਾ ਵੀ ਬਣਾ ਦਿੰਦੀ ਸੀ ਉਹਨੂੰ ਮੈਂ ਚਾਹ ਵੀ ਬਣਾ ਦਿੰਦੀ ਸੀ ਛੇਰ ਚੀਜ਼ ਕਹਿੰਦੀ ਸੀ ਹਾਂ ਉਹਨੂੰ ਮੈਂ ਦੇ ਦਿੰਦੀ ਸੀ ਵਾਹ ਬੇਬੇ ਵਾਹ ਤੇ ਬੜਾ ਮਜ਼ਾ ਆਉਂਦਾ ਸੀ ਇਦਾਂ ਲੱਗਦਾ ਸੀ ਜਿਵੇਂ ਆਪਦੇ ਹੀ ਆ ਪਹਿਲਾਂ ਇੱਕ ਦੀ ਮਿਲੇ ਹੁੰਦੇ ਨਾ ਲੋਕ ਸਾਰੇ ਲੱਗਦਾ ਸੀ ਇੰਨਾ ਹਮਦਰਦੀ ਤੇ ਮੈਂ ਕਹਿੰਨੀ ਆ ਸ਼ ਪਿੰਡਾਂ ਦੇ ਤੇ ਫਿਰ ਪਰ ਉਹ ਜ਼ਿਆਦਾ ਨਾ ਹੈਗੇ ਸੀ ਉਧਰ ਦੇ ਵਿਕਾਰ ਵਾਲੇ ਮੁਲਖ ਦੇ ਮੁਲਖ ਨਹੀਂ ਬੇਬੇ ਨਨਕਾਣਾ ਆ ਬਕਾਰ ਵਾਲੇ ਪਾਸੇ ਦੇ ਸੀ ਸਾਰੇ ਹਾਂ ਮੈਨੂੰ ਬਹੁਤੇ ਚੰਗੇ ਲੱਗਦੇ ਸੀ ਕਹੇ ਮੇਰਾ ਵੱਡਾ ਪੁੱਤ ਬਾਹਰੇ ਉਧਰ ਬਾਹਰੇ ਉਥੋਂ ਦੇ ਲੋਕ ਆ ਹਾਂ ਤੇ ਮੈਨੂੰ ਨਨਕਾਣਾ ਸਾਹਿਬ ਦੇ ਹੋ ਹਾਂ ਉਥੋਂ ਦੇ ਵੀ ਸੀ ਹੈ ਅੱਛਾ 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 ਚਲੋ ਹਾਂ ਵੈਸੇ ਵੀ ਆਪਣੇ ਲਾ ਕੇ ਲੋਕ ਬੜੇ ਅੱਛੇ ਸੀ ਮੈਂ ਤਾਂ ਕਹਿੰਨੀ ਅੱਛੇ ਨਹੀਂ ਹੁੰਦੇ ਪਰ ਨਹੀਂ ਬਹੁਤ ਅੱਛੇ ਸੀ ਅਤਵਾ ਵਾਵਾ ਨਾ ਡਾਕਟਰ ਵੀ ਬਹੁਤ ਅੱਛਾ ਸੀ ਮੇਰਾ ਇਲਾਜ ਕਰਦਾ ਸੀ ਬਹੁਤ ਚੰਗਾ ਸੀ ਬਹੁਤ ਅੱਛੇ ਤਰੀਕੇ ਨਾਲ ਪੇਸ਼ ਆਉਂਦਾ ਸੀ ਅੱਛਾ ਅੱਛਾ ਹਾਂ ਨਰਸਾਂ ਡਾਕਟਰ ਸਾਰੇ ਜਿੰਨੇ ਵੀ ਬੇਬੇ ਮੁਕਤੀ ਜੀ ਗੱਲ ਆ ਵੀ ਤੁਸੀਂ ਐਵੇਂ ਹੈ ਵੀ ਸੁਖਦੇ ਸੁਖ ਦਾ ਸਾਹ ਲਿਆ ਵੀ ਸਹੀ ਰਿਹਾ ਹੈ ਨਾ ਹਾਂ ਚਲੋ ਖੈਰ ਹੁਣ ਨੇਹਰਾ ਵਾਵਾ ਹੋ ਚੱਲਾ ਬੇਬੇ ਕੁਝ ਪਕਾ ਲਓ ਹੁਣ ਚੁੱਲਾ ਤਹਾਰੋ ਕਸਮਿਆ ਸੇਟ ਸਵਾਹ ਕੱਢ ਦਿੱਤੀ ਆ ਸਵਾਹ ਤੇ ਲਸਣ ਦੇ ਵਿੱਚ ਪਾਈਦੀ ਆ ਤੇ ਲਸਣ ਵਾਦਾ ਵਾ ਤੇ ਇੱਕ ਅੱਖਾਂ ਵਾਲੀ ਆ ਇਹ ਮੈਂ ਸਿਰ ਦਿੰਨੀ ਆ ਸਵੇਰ ਤੋਂ ਹਨਾ ਲਸਣ ਤੇ ਸਵਾਹ ਪਾਇਆ ਕਰੂੰਗੀ ਲਸਣ ਮੋਟਾ ਹੋਊਗਾ ਆਪਣਾ ਮੋਟਾ ਬੀ ਉਹ ਕਿਹੜਾ ਕੁਸ਼ਤੀ ਲੜਾਉਣੀ ਲਸਣ ਨੂੰ ਨਹੀਂ ਨਹੀਂ ਲਸਣ ਦਾ ਸਵਾਹ ਪਾਈਏ ਮੋਟਾ ਹੋਣਾ ਅੱਛਾ ਚਲੋ ਖੈਰ ਬਾਕੀ ਅੱਜ ਦਾ ਵਲੌਗ ਤੁਹਾਨੂੰ ਹੋਪਫੁਲੀ ਵਧੀਆ ਲੱਗਿਆ ਹੋਣਾ ਵਾ ਇਹਦੇ ਨਾਲ ਹੀ ਵੈਸੇ ਵਲੌਗ ਆਪਾਂ ਕਰਦੇ ਆ ਅੱਜ ਦਾ ਐਂਡ ਸਵੇਰੇ ਆਪਾਂ ਨਵਾਂ ਵਲੌਗ ਬਣਾਵਾਂਗੇ ਤੇ ਸਵੇਰੇ ਹੋਣਗੀਆਂ ਨਵੀਆਂ ਗੱਲਾਂ ਬਾਤਾਂ ਤੇ ਮਿਲਦੇ ਆ ਅਗਲੇ ਵਲੌਗ ਚ ਹੋਪਫੁਲੀ ਤੁਹਾਨੂੰ ਸਾਰਾ ਕੁਝ ਗੁੱਡ ਲੱਗਿਆ ਹੋਊਗਾ ਜਿਹੜੀ ਚੀਜ਼ ਵਧੀਆ ਨਹੀਂ ਲੱਗੀ ਉਹ ਵੀ ਕਮੈਂਟ ਕਰਕੇ ਦੱਸ ਦਿਓ ਐਂਡ ਮੈਂ ਪਿਛਲੇ ਵਲੌਗ ਚ ਕਿਹਾ ਸੀ ਕਿ ਆਪਦੇ ਪਿੰਡਾਂ ਦਾ ਜਿਹੜੇ ਨਾਮ ਵੀਰ ਦੱਸਦੇ ਆ ਤਾਂ ਉਹ ਐਗਜ਼ੈਕਟ ਲੋਕੇਸ਼ਨ ਦੱਸਿਆ ਕਰੋ ਐਂਡ ਜਿਹੜਾ ਕਮੈਂਟ ਆ ਉਹ ਇੰਗਲਿਸ਼ ਵਾਲੀ ਪੰਜਾਬੀ ਚ ਕਰਿਆ ਕਰੋ ਥੋੜਾ ਜਿਹਾ ਕੋਸ਼ਿਸ਼ ਕਰਿਆ ਕਰੋ ਜਾਂ ਉਹ ਗੁਰਮੁਖੀ ਉਦਾਂ ਦੀ ਜਿੱਦ ਵੀ ਮੇਰੇ ਕੋਲ ਟਰਾਂਸਲੇਟ ਹੋ ਜਵੇ ਹਨਾ ਅਕਸਰ ਥੱਲੇ ਟਰਾਂਸਲੇਟਰ ਜਾਂ ਨਹੀਂ ਹੁੰਦਾ ਸੋ ਦੈਟਸ ਵਾਈ ਤਾਂ ਕਮੈਂਟ ਮੈਨੂੰ ਸਾਰੇ ਕਰਕੇ ਦੱਸਿਆ ਕਰੋ ਹਰ ਬੰਦਾ ਕਮੈਂਟ ਕਰੇ ਜਿੰਨੇ ਵੇਖਣਦੇ ਆ ਵੀਰਪਰਾ ਤਾਂ ਕਿ ਮੈਨੂੰ ਪਤਾ ਹੋਵੇ ਕਿ ਤੁਸੀਂ ਵੇਖ ਰਹੇ ਹੋ ਤੁਹਾਨੂੰ ਕਿਹੜੀ ਚੀਜ਼ ਵਧੀਆ ਲੱਗ ਰਹੀ ਹੈ ਕਿਹੜੀ ਚੀਜ਼ ਵਧੀਆ ਨਹੀਂ ਲੱਗ ਰਹੀ ਸੋ ਲਾਜ਼ਮੀ ਤੇ ਮਿਲਦੇ ਆ ਅਗਲੇ ਵਲੌਗ ਚ ਰੱਬ ਰੱਖਾ ਤੇ ਸਵਾਡ ਪੀ ਓਏ ਹੋਏ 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 ਚਲੋ ਅੱਲਾ ਹਫਜ਼